ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਗਨੀਵ ਕੌਰ, Bikram majithia ਦੀ ਜਿਹੜੀ ਪਤਨੀ ਆ, ਤਾਂ ਉਹਦਾ ਬਿਆਨ ਆਇਆ ਇੱਕ ਬਹੁਤ ਵੱਡਾ ਬਿਆਨ। ਕੀ ਆਇਆ ਉਹਦੇ ਬੰਨਿਓ? ਕਿਹਾ ਜਾਂਦਾ punjab ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। Bikram majithia ਨੂੰ ਇੱਕ ਧੱਕੇ ਨਾਲ ਜੇਲ੍ਹ ਦੇ ਵਿੱਚ ਰੱਖਿਆ ਗਿਆ। ਜਿੰਨੇ ਵੀ ਧੱਕੇ ਕਰ ਲਓ, ਜੋ ਤੁਹਾਡੇ ਤੋਂ ਹੁੰਦਾ ਉਹ ਕਰ ਲਓ, ਪਰ ਲੇਕਿਨ ਹੁਣ ਇੱਕ ਬਿਆਨ ਇਹੋ ਜਿਹਾ ਆ ਗਿਆ ਸਾਹਮਣੇ ਜਿਹਦੇ ਵਿੱਚ Bikram majithia ਦੀ ਪਤਨੀ ਕੈਮਰੇ ਸਾਹਮਣੇ ਆ ਕੇ ਬਹੁਤ ਵੱਡੇ ਸਵਾਲ ਕੀਤੇ ਆ। ਕੀ ਕਿਹਾ ਗਿਆ, ਪਹਿਲਾਂ ਆਪਾਂ ਵੀਡੀਓ ਸੁਣਾ ਦਈਏ ਤਾਂ ਫੇਰ ਕਰਾਂਗੇ ਅੱਗੇ ਗੱਲਬਾਤ। ਸੁਣੋ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਮਜੀਠੇ ਵਾਲਿਆਂ ਨੂੰ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੰਨੇ ਔਖੇ ਸਮੇਂ 'ਚ ਤੁਸੀਂ ਸਾਰੇ ਸਾਡੇ ਨਾਲ ਖੜੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨਾ ਮੈਂ ਧੰਨਵਾਦ ਕਰਾਂ ਘੱਟ ਹੈ, ਸ਼ਬਦ ਹੀ ਨਹੀਂ ਹੈ। ਬਹੁਤ ਬਹੁਤ ਤੁਸੀਂ ਸਾਥ ਦਿੱਤਾ, ਨਾਲ ਖੜੇ, ਬਹੁਤ ਧੰਨਵਾਦ ਤੁਹਾਡਾ। ਤੁਹਾਡੀ ਅਰਦਾਸਾਂ ਬੇਨਤੀਆਂ ਕਰਕੇ ਹੌਸਲਾ ਮਿਲਦਾ ਹੈ। ਇਹ ਅਰਦਾਸਾਂ ਬੇਨਤੀਆਂ ਬਣਾਈ ਰੱਖਿਓ। ਮੈਂ ਰੱਬ ਦੇ ਆਸਰੇ, ਤੁਹਾਡੇ ਸਾਰਿਆਂ ਦੇ ਆਸਰੇ ਇੱਥੇ ਖੜੀ ਹਾਂ। ਇਹ ਜਿੰਨਾ ਸਰਕਾਰ ਜਿੰਨਾ ਧੱਕਾ ਕਰ ਸਕਦੀ ਸੀ ਸਾਡੇ ਨਾਲ ਕੀਤਾ, ਤੁਹਾਡੇ ਨਾਲ ਕਰ ਰਹੇ ਹੈ। ਮੇਰੇ ਘਰ ਵਾਲੇ ਨੂੰ ਉਹਨਾਂ ਨੇ ਅੰਦਰ ਕਰਤਾ ਸਿਆਸੀ ਪਰਚਿਆਂ ਤੇ, ਮੇਰੇ ਭਾਈ ਨੂੰ ਉਹਦੇ ਤੇ ਪਰਚੇ ਕਰਤੇ, ਕਿਸੇ ਨੂੰ ਨਹੀਂ ਛੱਡਿਆ। ਮੈਂ ਕਹਿੰਦੀ ਜੇ ਤੁਸੀਂ ਲੜਾਈ ਲੜਨੀ ਹੈ, ਮੈਨੂੰ ਵੀ ਅੰਦਰ ਕਰੋ, ਮੈਂ ਵੀ ਤਿਆਰ ਹਾਂ, ਬੱਚੇ ਵੀ ਤਿਆਰ ਹੈ, ਪਰ ਅਸੀਂ ਝੁਕਾਂਗੇ ਨਹੀਂ। ਜਿੰਨਾ ਮਰਜ਼ੀ ਧੱਕਾ ਕਰਨਾ ਹੈ ਸਾਡੇ ਨਾਲ ਕਰੋ, ਕੋਈ ਘੱਟ ਤਾਂ ਕੀਤਾ ਨਹੀਂ ਇਹਨਾਂ ਨੇ, ਕਰ ਲੈਣ ਦਿਓ, ਅਸੀਂ ਤਿਆਰ ਹੈ। ਤੁਸੀਂ ਜਿੰਨਾ ਚਿਰ ਤੁਸੀਂ ਨਾਲ ਖੜੇ ਹੋ ਅਸੀਂ ਤਿਆਰ ਹੈ, ਜਿੰਨਾ ਮਰਜ਼ੀ ਧੱਕਾ ਕਰਨਾ ਇਹਨਾਂ ਨੇ ਕਰਨ। ਲੜਾਈ ਲੜਾਂਗੇ, ਲੜਦੇ ਰਹੇ ਹਾਂ। ਗੁਰੂ ਸਾਹਿਬ ਨੇ ਸਾਨੂੰ ਇੱਕੋ ਹੀ ਚੀਜ਼ ਸਿਖਾਈ ਹੈ ਕਿ ਕਦੇ ਗਲਤ
ਹਾਂਜੀ, ਇਹ Bikram majithia ਦੀ ਪਤਨੀ ਆ ਗਨੀਵ ਕੌਰ। ਇਹਦੇ ਬੰਨਿਓ ਹੁਣ ਜਿਹੜੇ ਵੱਡੇ ਸਵਾਲ ਕੀਤੇ ਜਾਂਦੇ ਆ, ਉਹ ਇਹੀ ਕਿਹਾ ਜਾਂਦਾ ਵੀ Bikram majithia ਨੂੰ ਸਰਕਾਰ ਨੇ ਜਿਹੜੇ ਕਿ ਇੱਕ ਝੂਠਾ ਫਸਾਇਆ ਜਾਂਦਾ, ਸਾਡੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਤੇ ਹੁਣ ਮੈਨੂੰ ਵੀ ਅੰਦਰ ਕਰੋ, ਮੇਰੇ ਬੱਚਿਆਂ ਨੂੰ ਵੀ ਅੰਦਰ ਕਰੋ। ਜੇ ਗੱਲ ਕਰੀਏ ਹੁਣ ਸੁਖਬੀਰ ਬਾਦਲ ਤੇ ਵੀ ਪਰਚੇ ਪੈ ਜਾਂਦੇ ਆ ਝੂਠੇ, ਤਾਂ ਇਹ ਵੀ ਸਾਡੇ ਨਾਲ ਇਹ ਸਰਕਾਰਾਂ ਧੱਕੇ ਕਰ ਰਹੀਆਂ, ਕਰੋ ਜੋ ਕੁਝ ਕਰਨਾ। ਪਰ ਹੁਣ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਤੁਸੀਂ Bikram majithia ਨੂੰ ਜੇਲ੍ਹ ਦੇ ਵਿੱਚ ਰੱਖੋਗੇ ਤਾਂ ਨਾਲ ਨਾਲ ਮੈਨੂੰ ਤੇ ਮੇਰੇ ਬੱਚਿਆਂ ਨੂੰ ਵੀ ਜੇਲ੍ਹ ਦੇ ਵਿੱਚ ਰੱਖੋ।
ਕਿਉਂਕਿ ਸਾਨੂੰ ਇੱਕ ਝੂਠਾ ਫਸਾਇਆ ਗਿਆ। ਤੇ ਪਰ ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ Bikram majithia ਨੂੰ ਇੱਕ 540 ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ ਦੋਸ਼ ਲੱਗਦੇ ਆ। ਇੱਕ ਪਾਸੇ ਸਮਗਲਰ ਵੀ ਦੱਸਿਆ ਜਾਂਦਾ ਵੀ ਇਹ ਨਸ਼ਾ ਤਸਕਰ ਵੀ ਰਿਹਾ ਗਾ ਬਹੁਤ ਵੱਡਾ। ਤੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਵੇਂ ਗੱਲ ਕਰੀਏ ਆਪਾਂ, ਵਿੱਚ ਵੱਡੇ ਵੱਡੇ ਅਫਸਰ ਵੀ ਫਸੇ ਆ। ਜੇ ਗੱਲ ਕਰੀਏ ਅਮਨਦੀਪ ਕੌਰ ਦੀ, SSP, ਤੇ ਪਤਾ ਨਹੀਂ ਹੋਰ ਕਿੰਨੇ ਕੁ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਕਿੰਨੇ ਕੁ ਨਸ਼ਾ ਬਰਾਮਦ ਹੋਇਆ, ਖਾਸ ਕਰਕੇ ਆਮ ਲੋਕਾਂ ਨਾਲੋਂ ਜ਼ਿਆਦਾ punjab police ਵਾਲੇ। ਤੇ ਜੇ ਗੱਲ ਕਰੀਏ ਹੁਣ Bikram majithia ਤੇ ਜਿਹੜਾ ਐਕਸ਼ਨ ਹੋਇਆ ਸੀ ਉਸ ਮਾਮਲੇ ਨੂੰ ਲੈ ਕੇ, ਹੁਣ Bikram majithia ਨੇ ਸਾਰੇ ਤਿਉਹਾਰ ਜੇਲ੍ਹ ਦੇ ਵਿੱਚ ਦੇਖੇ ਆ, ਦੀਵਾਲੀ, ਹੋਲੀ, ਹੋਰ ਕਈ ਤਿਉਹਾਰ ਆ, ਦੁਬਾਰੇ ਫਿਰ ਹੁਣ ਲੋਹੜੀ ਆ ਜਾਊਗੀ, ਤਾਂ Bikram majithia ਦੇ ਸਾਰੇ ਤਿਉਹਾਰ ਜੇਲ੍ਹ ਦੇ ਵਿੱਚ ਹੀ ਲੰਘ ਗਏ। ਤੇ ਪਰ Bikram majithia ਦੀ ਜਦੋਂ ਪਟੀਸ਼ਨ ਪੈਂਦੀ ਆ ਹਾਈ ਕੋਰਟ ਦੇ ਵਿੱਚ, ਉਹ ਖਾਰਜ ਕਰ ਦਿੱਤੀ ਜਾਂਦੀ ਆ। ਹੁਣ ਇੱਕ ਪਾਸੇ ਬਈ Bikram majithia ਦੀ ਪਤਨੀ ਦਾ ਹੁਣ ਇਹ ਕਹਿਣਾ ਵੀ ਸਾਡੇ ਤੇ ਇੱਕ ਝੂਠੇ ਦੋਸ਼ ਲਾਏ ਜਾਂਦੇ ਆ ਇਹ ਸਰਕਾਰਾਂ ਵੱਲੋਂ, CM Bhagwant Mann ਵੱਲੋਂ। ਤਾਂ ਇਹਦੇ ਵਿੱਚ ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ ਲੰਬੇ ਸਮੇਂ ਤੋਂ ਹੀ Bikram majithia ਜੇਲ੍ਹ ਦੇ ਵਿੱਚ ਬੰਦ ਆ, ਤੇ ਜਿਹੜੇ ਉਹਨਾਂ ਦੇ ਵਕੀਲ ਆ ਅਰਸ਼ਦੀਪ ਕਲੇਰ, ਉਹਨਾਂ ਵੱਲੋਂ ਬਹੁਤ ਜ਼ੋਰ ਲਾ ਦਿੱਤਾ ਜਾਂਦਾ ਵੀ ਕਿਸੇ ਵੀ ਤਰੀਕੇ ਨਾਲ ਅਸੀਂ ਬਾਹਰ ਕੱਢੀਏ। ਤੇ ਪਰ ਬਈ ਅਦਾਲਤ ਵੱਲੋਂ ਹਜੇ ਤੱਕ ਕੋਈ ਵੀ ਐਸਾ ਫੈਸਲਾ ਨਹੀਂ ਆਇਆ ਵੀ ਜਿਹਦਾ ਕਰਕੇ Bikram majithia ਬਾਹਰ ਆ ਜਾਏ ਜਾਂ ਕੋਈ ਜ਼ਮਾਨਤੀ ਲੱਗ ਜੇ। ਅਰਜ਼ੀਆਂ ਬਹੁਤ ਪਾਈਆਂ ਜਾਂਦੀਆਂ ਪਰ ਅਰਜ਼ੀ ਖਾਰਜ ਹੋ ਜਾਂਦੀ ਆ। ਤੇ ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਸੀ, Bikram majithia ਦੀ ਪਤਨੀ ਹੈ ਜਿਹੜੀ ਗਨੀਵ ਕੌਰ, ਤਾਂ ਉਹਦੇ ਬਿਆਨ ਆਏ ਆ ਹੁਣ ਸਾਹਮਣੇ, ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਵੀ ਮੈਨੂੰ ਵੀ ਅੰਦਰ ਕਰੋ, ਮੇਰੇ ਬੱਚਿਆਂ ਨੂੰ ਵੀ ਅੰਦਰ ਕਰੋ, ਅਸੀਂ ਤਿਆਰ ਆ, ਜੋ ਤੁਹਾਡੇ ਤੋਂ ਧੱਕੇ ਹੁੰਦੇ ਆ ਉਹ ਕਰੋ। ਤਾਂ ਬਈ ਇਸ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ? ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨ ਸੀ ਗਨੀਵ ਕੌਰ ਨੂੰ ਲੈ ਕੇ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ। Bikram majithia ਬਾਰੇ ਤੁਹਾਡਾ ਕੀ ਕਹਿਣਾ ਕਮੈਂਟ ਜ਼ਰੂਰ ਕਰੋ। ਧੰਨਵਾਦ।